ਅੱਪਾ ਐਸਲਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮਨਜੋਗ ਰਿਸ਼ੀ ਸਾਹਿਬ ਕੋਲ ਖੜੇ ਹਾਂ ਅਰ ਵੀ ਸਾਹਿਬ ਨੂੰ ਇੱਕ ਲੈਟਰ ਮੈਂ ਦਿੱਤਾ ਆਪਣੇ ਵੱਲੋਂ ਕਿ ਜਿਹੜੀ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਖੜਾਂ ਦੇ ਨਾਲ ਤਵਾਈ ਹੋਈ ਹੈ ਸਾਡੇ ਬਾਹਰ ਏਰੀਆ ਦੇ ਵਿੱਚ ਰਵਾ ਵੀ ਦਰਿਆ ਦੇ ਕੰਢੇ ਦੇ ਉੱਤੇ ਪਾਕਿਸਤਾਨ ਦੇ ਨਾਲ ਸਰਦੀ ਲੱਗਦੇ ਇਲਾਕੇ ਦੇ ਵਿੱਚ ਅਸੀਂ ਇਹਨਾਂ ਨੂੰ ਕਹਿਵਾ ਕਿ ਸਾਨੂੰ ਇੱਕ ਸਰਵੇ ਕਰਕੇ ਦੋ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਬਾਦ ਹਟਾ ਜਾਂਦਾ ਕਦੀ ਪਾਣੀ ਦੀ ਬਾਦ ਹਟਾ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸੋਸ਼ੀਅਲੀ ਤੇ ਇਕਨੋਮੀਕਲੀ ਸਾਡਾ ਬੜਾ ਨੁਕਸਾਨ ਹੋਇਆ ਔਰ ਲਗਾਤਾਰ ਹੋ ਜਾਂਦਾ ਇਹਨੂੰ ਕਿੱਦਾਂ ਮੁੱਲ ਜਿਹੜਾ ਠੀਕ ਕੀਤਾ ਜਾ ਸਕਦਾ ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਅਪਾ ਕੀ ਹੈ ਆਪਾਂ ਸਟੇਟ ਗਵਰਨਮੈਂਟ ਕੋ ਇਹਦੀ ਕੀ ਹੈਲਪ ਲੈ ਸਕਦੇ ਆਂ ਪੰਜਾਬ ਗਵਰਨਮੈਂਟ ਕੋ ਕੀ ਹੈਲਪ ਲੈ ਸਕਦੇ ਆਂ ਸੋ ਡਾਕਟਰ ਕਰਮਜੀਤ ਸਿੰਘ ਉਹਨਾਂ ਨੂੰ ਇਹ ਮੈਂ ਲੈਟਰ ਦਿੱਤੀ ਆ ਉਹਦੇ ਨਾਲ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਕ ਵਧੀਆ ਸਰਵੇ ਕਰਕੇ ਜਿਹੜਾ ਤੁਹਾਨੂੰ ਦੇਾਂਗੇ ਜਲਦੀ ਜਦੋਂ ਇਹ ਸਰਵੇ ਕਰਦਣਗੇ ਤੋਂ ਉੱਤੋਂ ਬਾਅਦ ਫਿਰ ਆਪਾਂ ਇਹ ਹਰ ਕਿਉਂ ਹੁੰਦੇ ਆ ਕੀ ਕੀ ਕਰਦੇ ਹਾਂ ਅੱਜੀ ਦੱਪਨ ਕਰਕੇ ਦੇਣਗੇ ਜਿੰਨੇ ਲੋਕ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਟਾਈਮ ਦਿੱਤਾ ਮੇਰੇ ਨਾਲ ਸਾਡੇ ਵੈਸਟ ਤੋਂ ਐਮਐਲਏ ਡਾਕਟਰ ਜਸਬੀ ਸਿੰਘ ਸਭ ਤੋਂ ਸਭ ਤੇ ਸਾਡੇ ਸਕੇਤਾ ਬਾਦੇ ਜੋ ਸਵਾਮ ਬਾਦੇ ਜਾਂ ਬਸਦ ਦੇ ਵਿੱਚ ਸਪੋਰਟਸ ਦੇ ਬੜੇ ਕੰਮ ਕਰਦੇ ਆ ਗੋਵਤ ਸਾਫ ਸਾਰੀ ਪਾਰਟੀ ਦੇ ਨੇਤਾ ਨੇ ਉਹ ਵੀ ਨਾਲ ਆਇਆ ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਦਿੱਤਾ ਉਹਨੂੰ ਨੈਟਰ ਲਈਆ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦੀ ਇੱਕ ਵਧੀਆ ਸਰਵੇ ਜਣਾ ਉਹ ਕਦਮ ਤੇ ਮੈਂ ਧੰਨਵਾਦ ਸਾਹਿਬ ਦੀ ਬਹੁਤ-ਬਹੁਤ ਸ਼ਲਾਘਾ ਕਰਦਾ ਇਹਨਾਂ ਦੀ ਸਰ ਜਗਜੀਤ ਸਿੰਘ ਜੀ ਐਮਐਲਏ ਸਾਹਿਬ ਬੈਠੇ ਹੈ ਖੇਡ ਸਾਡੇ ਯੋਗ ਬੈਠੇ ਹੈ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਅੱਜ ਹੀ ਹੜਾ ਹੜਾ ਦੀ ਹਲਾਤ ਵਿੱਚ ਸਰਵੇਖਣਾ ਕਿੰਨਾ ਲਾਸ ਵੇ ਸਿਸਟਮ ਕਰਕੇ ਉਹ ਅਸੀਂ ਗੁਰੂ ਨਾਨਕ ਦੇ ਯੂਨੀਵਰਸਿਟੀ ਵੱਲੋਂ ਪੂਰੀ ਅਪਡੇਟ ਕਰਾਂਗੇ ਔਰ ਛੇਤੀ ਰਿਪੋਰਟ ਜੀ ਹੈ ਤਾਲੀਵਾਨਾਂ ਨੂੰ ਦਵਾਂਗੇ ਤੇ ਮੈਂ ਇੱਕ ਵਾਰੀ ਦੁਬਾਰਾ ਉਹਨਾਂ ਦਾ ਧੰਨਵਾਦ ਕਰਦਾ ਹਾਂ ਗੁਰੂ ਨਾਨਕ ਦੇ ਯੂਨੀਵਰਸਿਟੀ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੀ ਮਾਡਰਨ ਮੋੜਾ ਜੋੜ ਕੇ ਅਸੀਂ ਕੰਮ ਕਰਾਂਗੇ